ਕਹਿੰਦੇ ਉਹ ਰਾਜਾ ਦੇ ਘਰ ਪੁੱਤਰ ਹੋਇਆ। ਸੁਣਿਓ, ਪੁੱਤਰ ਹੋਇਆ ਤੇ ਪੰਡਤ ਨੂੰ ਬੁਲਾਇਆ, ਪੰਡਤ ਨੂੰ ਸੱਦਿਆ ਤੇ ਉਹ ਪੰਡਤ ਨੇ ਉਸ ਪੁੱਤਰ ਦਾ ਟੇਵਾ ਬਣਾਇਆ, ਕੁੰਡਲੀ ਟੇਵਾ ਬਣਾਉਣਾ ਕੀਤਾ। ਉਹ ਜਿਹੜਾ ਪੰਡਤ ਸੀ, ਉਹ ਮਾੜਾ ਮੋਟਾ ਨਹੀਂ ਸੀ। ਹੱਥ ਦੀਆਂ ਰੇਖਾਵਾਂ ਵੇਖ ਕੇ, ਮਸਤਕ ਰੇਖਾਵਾਂ ਵੇਖ ਕੇ ਉਹ ਸਾਰਾ ਕੁਝ ਦੱਸ ਦਿੰਦਾ ਸੀ। ਜੋਤਿਸ਼ ਪੜ੍ਹਿਆ ਹੋਇਆ ਸੀ। ਜਦੋਂ ਪੰਡਤ ਨੇ ਉਸ ਦਾ ਟੇਵਾ ਬਣਾਇਆ ਤੇ ਉਹ ਪੰਡਤ ਬੜਾ ਪਹੁੰਚਿਆ ਹੋਇਆ ਸੀ, ਕੋਈ ਮਾੜਾ ਮੋਟਾ ਨਹੀਂ। ਜੋਤਿਸ਼ ਵਿਦਿਆ ਉਸ ਪੰਡਤ ਕੋਲ ਸੀ। ਪਰ ਅੱਜ ਦੇ ਲੋਕਾਂ ਨੇ ਮੈਲਾ ਕਰ ਦਿੱਤਾ ਹੈ ਉਹ ਜੋਤਿਸ਼। ਮਾਨ ਬਹੁਤ ਸੀ ਉਸ ਪੰਡਤ ਨੂੰ। ਹਸਤ ਰੇਖਾਵਾਂ ਪੜ੍ਹ ਕੇ ਦੱਸ ਦੇਣਾ, ਉਹ ਸੱਚ ਹੁੰਦੀਆਂ ਸੀ। ਤੇ ਉਦੋਂ ਉਹ ਰਾਜੇ ਦੇ ਪੁੱਤਰ ਦਾ ਟੇਵਾ ਬਣਾਇਆ। ਕਹਿੰਦਾ, ਤੇਰੇ ਪੁੱਤਰ ਦੀ ਜਿਹੜੀ ਉਮਰ ਹੈ ਨਾ, ਤੇਰੇ ਪੁੱਤਰ ਦੀ ਮੈਂ ਰੇਖਾਵਾਂ ਵੇਖੀਆਂ ਨੇ, ਮਸਤਕ ਪੜ੍ਹਿਆ ਹੈ, ਤੇਰੇ ਪੁੱਤਰ ਦੀ ਉਮਰ ਬਹੁਤੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰਾਜਾ ਚਿਹਰੇ ਤੇ ਉਦਾਸੀ। ਕਹਿੰਦਾ, ਇਹ ਕੀ ਕਹਿ ਰਹੇ ਹੋ? ਕਹਿੰਦਾ, ਉਮਰ ਥੋੜ੍ਹੀ ਹੈ, ਬਸ 18-20। ਕਹਿੰਦਾ, ਕਿੰਨੀ ਕੁ ਥੋੜ੍ਹੀ? ਕਹਿੰਦਾ, ਬਸ ਜਵਾਨੀ ਵਿੱਚ ਇਸ ਦੀ ਮੌਤ ਹੋ ਜਾਣੀ ਹੈ। ਸੁਣਿਓ, ਹੁਣ ਰਾਜਾ ਇਹ ਗੱਲ ਸੁਣ ਕੇ ਉਦਾਸ ਹੋ ਗਿਆ। ਰਾਜੇ ਨੂੰ ਚਲੋ ਇੱਕ ਗੱਲ ਦੀ ਆਸ ਹੈ, ਚਲੋ ਜਵਾਨੀ ਤੱਕ ਰਹਿਣਾ ਹੈ, ਅੱਗੇ ਮੇਰੀ ਅੰਸ ਵੰਸ ਚੱਲ ਪੈਣੀ ਹੈ, ਮੈਂ ਇਸ ਦਾ ਛੇਤੀ ਵਿਆਹ ਕਰ ਦਾਂਗਾ ਤੇ ਕੋਈ ਪੁੱਤਰ ਹੋਏਗਾ ਤੇ ਅੱਗੇ ਅੰਸ ਚੱਲ ਜਾਣੀ ਹੈ, ਇਸ ਨੇ ਜਵਾਨੀ ਤੱਕ ਰਹਿਣਾ ਹੈ। ਹੁਣ ਜਦੋਂ ਪੁੱਤਰ ਜਵਾਨ ਹੋਇਆ ਤੇ ਛੇਤੀ ਵਿਆਹ ਦਿੱਤਾ, ਉਸਦੇ ਘਰ ਕੋਈ ਔਲਾਦ ਨਹੀਂ ਹੋਈ। ਸੁਣਿਓ, ਜਦੋਂ 15-18 ਸਾਲ ਦੀ ਉਸ ਦੀ ਉਮਰ ਹੋ ਗਈ ਨਾ, ਤੇ ਉਹ ਬਿਮਾਰ ਹੋਣ ਲੱਗ ਪਿਆ।
ਬਿਮਾਰ ਹੋਣ ਲੱਗ ਪਿਆ ਤੇ ਇੱਕ ਦਿਨ ਐਸਾ ਅਚਾਨਕ ਉਸ ਦੀ ਮੌਤ ਹੋ ਗਈ। ਮੌਤ ਹੋਈ, ਹੁਣ ਲੜਕੇ ਦੀ ਮੌਤ ਹੋ ਗਈ ਤੇ ਜਦੋਂ ਪੂਰੇ ਰਾਜ ਵਿੱਚ ਹੁਕਮ ਫੈਲਾ ਦਿੱਤਾ ਕਿ ਸੋਗ ਮਨਾਇਆ ਜਾਣਾ। ਧਿਆਨ ਨਾਲ ਸੁਣਿਓ, ਸਾਨੂੰ ਸਾਖੀ ਤੋਂ ਪਤਾ ਲੱਗੇਗਾ, ਕੀਤਾ ਹੋਇਆ ਪੁੰਨ ਦਾਨ ਸਾਡੇ ਕਿਵੇਂ ਅੱਗੇ ਆਉਂਦਾ। ਕਹਿੰਦਾ, ਕਿਸੇ ਦੇ ਵੀ ਘਰ ਵਿੱਚ ਚੁੱਲ੍ਹਾ ਨਹੀਂ ਬਲੇਗਾ, ਸੋਗ ਮਨਾਉਣਾ ਹੈ, ਕੋਈ ਆਪਣੇ ਘਰ ਰੋਟੀ ਪ੍ਰਸ਼ਾਦਾ ਨਹੀਂ ਬਣਾਏਗਾ, ਕੋਈ ਚੁੱਲ੍ਹਾ ਨਹੀਂ ਬਾਲੇਗਾ, ਸੋਗ ਮਨਾਇਆ ਜਾਣਾ ਹੈ। ਰਾਜੇ ਦਾ ਪੁੱਤਰ ਹੈ। ਹੁਣ ਇਧਰੋਂ ਮਸਤਾਨਾ, ਉਹ ਬੰਦਗੀ ਕਰਨ ਵਾਲਾ ਸਾਧੂ ਫਕੀਰ ਉਸ ਨਗਰ ਵਿੱਚ ਪਹੁੰਚਿਆ। ਤੇ ਨਗਰ ਵਿੱਚ ਪਹੁੰਚਿਆ ਤੇ ਇੱਕ ਘਰ ਦਾ ਬੂਹਾ ਖੜਕਾਇਆ। ਕਹਿੰਦਾ, ਭੁੱਖ ਲੱਗੀ ਹੈ, ਪ੍ਰਸ਼ਾਦਾ ਮਿਲੇਗਾ? ਕਹਿੰਦਾ, ਤੈਨੂੰ ਪਤਾ ਨਹੀਂ, ਰਾਜੇ ਦੀ ਪੁੱਤਰ ਦੀ ਮੌਤ ਹੋਈ ਹੈ, ਕਿਸੇ ਘਰੇ ਚੁੱਲ੍ਹਾ ਨਹੀਂ ਬਲਿਆ ਅੱਜ। ਕਹਿੰਦਾ, ਅੱਛਾ। ਕਹਿੰਦਾ, ਕਿਸੇ ਘਰੇ ਚੁੱਲ੍ਹਾ ਨਹੀਂ ਬਲਿਆ ਅੱਜ। ਕਹਿੰਦਾ, ਕਿੱਥੇ ਰਹਿੰਦਾ ਰਾਜਾ? ਉਹ ਫਕੀਰ ਕਹਿੰਦਾ, ਮਸਤਾਨਾ ਸਾਧੂ ਕਹਿੰਦਾ, ਉਹ ਸਾਹਮਣੇ ਘਰ, ਉਹ ਰਾਜੇ ਦਾ ਮਹਿਲ ਹੈ। ਕਹਿੰਦਾ, ਠੀਕ। ਹੁਣ ਚਲਿਆ ਗਿਆ ਹੈ। ਹੁਣ ਜਾ ਕੇ ਉਸ ਰਾਜੇ ਦੇ ਦਰਵਾਜ਼ੇ ਦੇ ਅੱਗੇ ਇੱਕ ਗੇਟ ਨੂੰ ਖੜਕਾਉਂਦਾ ਹੈ। ਰਾਜੇ ਨੇ ਗੇਟ ਖੋਲ੍ਹਿਆ, ਆਖੋ ਸਤਨਾਮ।